ਬਚ ਗਿਆ ਜੀ ਬਾਈ, ਓਕੇ ਆ ਜੀ।
ਇਹ ਠੀਕ ਹੈ।
ਬੁਲਟ ਦਾ ਰੱਖਿਆ ਪੜਾਕੇ ਪਾਉਣ ਨੂੰ, ਹੁਣ ਪੜਾਕੇ ਪਾਉਣ ਵਾਲੇ ਬਰਨਾਲੇ ਸ਼ਹਿਰ 'ਚ ਬਾਈ ਸਾਵਧਾਨ ਹੋ ਜਾਓ, ਕਿਉਂਕਿ ਦਬੰਗ ਅਫਸਰ ਬਾਈ ਸ਼ੇਰਵਿੰਦਰ ਸਿੰਘ ਬਰਨਾਲਾ 'ਚ ਆ ਚੁੱਕੇ ਨੇ। ਜਿਵੇਂ ਗੱਡੀਆਂ ਦੇ ਚੌੜੇ ਟਾਇਰ ਹੁੰਦੇ ਨੇ, ਜਾਂ ਫਿਰ ਕਈ ਵਾਰ ਕੋਈ ਬਾਜ਼ਾਰ 'ਚ ਬਰਨਾਲੇ ਆਉਂਦਾਗਾ, ਗੱਡੀ ਬਾਜ਼ਾਰ 'ਚ ਹੀ ਪਾਰਕਿੰਗ ਕਰਕੇ ਦੁਕਾਨਾਂ ਤੇ ਚਲੇ ਜਾਂਦੇ ਹੈਗੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਗੱਡੀ ਕੋਈ ਮਾਰਦਾ ਨਹੀਂ ਪੜਾਕੇ ਨਾ ਜੀ?
ਨਹੀਂ, ਇਹ ਠੀਕ ਹੈ।
ਬਚ ਗਿਆ ਜੀ ਬਾਈ, ਓਕੇ ਆ ਜੀ।
ਇਹ ਠੀਕ ਹੈ।
ਬਾਈ ਇਸ ਤਰ੍ਹਾਂ ਰੱਖਿਆ ਕਰੋ ਸਿੰਪਲ ਹਨਾ। ਸਰ ਜੇ ਕੋਈ ਗੱਡੀ ਖੜੀ ਹੋਵੇ ਰਸਤੇ ਦੇ ਵਿੱਚ, ਉਹਦਾ ਚਲਾਨ ਹੈਗਾ ਜੀ?
ਬਿਲਕੁਲ ਹੈਗਾ ਜੀ, ਰੋਂਗ ਸਾਈਡ ਖੜੀ ਹੈ, ਬਿਲਕੁਲ ਚਲਾਨ ਹੈ ਜੀ ਉਹਦਾ ਵੀ।
ਕੀ ਕਹਿਣਾ ਚਾਹੋਗੇ ਜਿਹੜੇ ਗੱਡੀਆਂ ਬਾਜ਼ਾਰਾਂ 'ਚ ਖੜਾ ਜਾਂਦੇ ਨੇ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਗੱਡੀ ਕੋਈ ਵੀ ਆਪਦੇ ਲੋਕਾਂ ਨੂੰ, ਲੋਕਾਂ ਵਾਸਤੇ ਬਾਜ਼ਾਰ ਬਣਿਆ, ਉਹਦੇ ਵਾਸਤੇ ਜਿੱਥੇ ਪਾਰਕਿੰਗ ਜਗ੍ਹਾ ਉੱਥੇ ਪਾਰਕਿੰਗ ਕਰੋ ਤੇ ਗੱਡੀ ਦੇ ਆਪਦੇ ਡਾਕੂਮੈਂਟਸ ਨਾਲ ਲੈ ਕੇ ਚੱਲੋ, ਨੰਬਰ ਲੱਗਿਆ ਹੋਵੇ।
ਹਾਂਜੀ।
ਤੇ ਸ਼ਹਿਰ 'ਚ ਜਿਵੇਂ ਬੁਲਟ ਵਾਸਤੇ ਖਾਸ ਸਾਡੇ ਮੁਹਿੰਮ ਚਲਾਈ ਹੋਈ ਹੈ ਅਸੀਂ, ਜਿਹਦਾ ਬੁਲਟ ਪੜਾਕੇ ਪਾਉਂਦਾ
ਹੁਣ ਦੇਖੋ ਜੀ, ਬਿਲਕੁਲ ਓਕੇ ਹੈ ਜੀ ਬਾਈ। ਸੋ ਸਾਰਿਆਂ ਨੂੰ ਬੇਨਤੀ ਹੈ, ਜੇ ਬਰਨਾਲਾ ਸ਼ਹਿਰ 'ਚ ਆਉਣਾ ਤਾਂ ਇੱਕ ਗੱਲ ਦਾ ਧਿਆਨ ਰੱਖੋ, ਗੱਡੀ ਆਪਣੀ ਪਾਰਕਿੰਗ ਚ ਲਾ ਕੇ ਜਾਇਓ ਤੇ ਆਹ ਪਟਾਕਿਆਂ ਵਾਲੇ ਵੀਰ ਬਣ ਕੇ ਬਚ ਕੇ ਰਹੋ।
ਆਪਣੇ ਨਾਲ ਵੀਡੀਓ ਬਣਾ ਲਓ।
ਲਾਲਾ ਜੀ ਓਕੇ ਆ। ਸਾਡੀ ਗੱਡੀ ਦੀ ਅੱਜ ਚੈਕਿੰਗ ਹੋਈ ਹੈ ਜੀ ਤੇ ਕਾਗਜ਼ ਪੱਤਰ ਪੂਰੇ ਸੀ, ਪੂਰੇ ਪਿਆਰ ਨਾਲ ਬਾਈ ਉਹਨਾਂ ਨੇ ਗੱਲ ਕੀਤੀ, ਧੰਨਵਾਦ ਬਣਦਾ ਹੈਗਾ।